ਅੱਜ ਦੋ ਮੁਕੱਦਮਿਆਂ ਬਾਰੇ ਤੁਹਾਨੂੰ ਬਰੀਫ ਕਰਨ ਵਾਸਤੇ ਇੱਥੇ ਪ੍ਰੈਸ ਨੂੰ ਸੱਦਾ ਦਿੱਤਾ ਗਿਆ। ਇੱਕ ਸਿਵਲ ਲਾਈਨ ਦਾ ਮੁਕੱਦਮਾ ਹੈ ਤੇ ਇੱਕ ਕੋਤਵਾਲੀ ਦਾ।
ਤਾਰ ਆ ਰਹੀ ਹੈ, ਤਾਰ ਕਰ ਲਓ ਬਸ। ਮੈਂ ਦੇ ਦੂੰ ਕੋਈ ਨਹੀਂ।
ਸਿਵਲ ਲਾਈਨ ਥਾਣੇ 'ਚ ਇਨਫੋਰਮੇਸ਼ਨ ਆਈ ਸੀ, ਏਐਸਆਈ ਬੂਟਾ ਸਿੰਘ ਦੀ ਟੀਮ ਕੋਲ ਮੁਖਬਰੀ ਹੋਈ ਸੀਗੀ ਐਸਐਚਓ ਸਿਵਲ ਲਾਈਨ ਦੀ ਸੁਪਰਵਿਜ਼ਨ ਦੇ ਅੰਡਰ ਕਿ ਇੱਕ ਬੰਦਾ ਹੈਗਾ ਹੈ ਜਿਹਦਾ ਨਾਮ ਹੈਗਾ ਓਂਕਾਰ ਸਿੰਘ, ਇਹ ਤੇ ਰੇਡ ਕੀਤੀ ਜਾਵੇ, ਇਹ ਉਧਰ ਮੂਵਮੈਂਟ ਹੋ ਰਹੀ ਹੈ ਇਹਦੀ ਭਾਖੜਾ ਨਹਿਰ ਵਾਲੇ ਪਾਸੇ, ਤੇ ਨਾਕਾਬੰਦੀ ਕਰਕੇ ਜੇ ਇਹਦੇ ਤੇ ਚੈੱਕ ਕੀਤਾ ਜਾਵੇ ਤੇ ਇਹਦੇ ਕੋਲੋਂ ਹੈਵੀ ਰਿਕਵਰੀ ਹੋ ਸਕਦੀ।
ਪਿੱਛੇ ਕਰੋਗੇ ਮੈਂ ਤਾਰੇ ਵਿੱਚ।
ਉਸ ਦੀ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਡੀਐਸਪੀ ਸਿਟੀ ਵਨ ਵੱਲੋਂ, ਉਹਦੇ ਵਿੱਚ ਸਾਢੇ ਤਿੰਨ ਕਿਲੋ ਜਿਹੜੀ ਸਮੈਕ ਰਿਕਵਰ ਹੋਈ ਹੈ ਤੇ ਨਾਲ ਹੀ ਛੇ ਲੱਖ ਪੰਜਾਹ ਹਜ਼ਾਰ ਦੀ ਡਰੱਗ ਮਨੀ ਰਿਕਵਰ ਹੋਈ। ਇਹ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀ, ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਰਿਕਵਰੀ ਕੀਤੀ ਗਈ ਹੈ ਤੇ ਜਿਹੜੀ ਐਜ਼ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਐਸਟ ਰਿਕਵਰੀ ਹੈ ਸਮੈਕ ਦੀ। ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ, ਪਟਿਆਲਾ ਸ਼ਹਿਰ 'ਚ, ਪਟਿਆਲਾ ਜ਼ਿਲ੍ਹੇ 'ਚ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਸਪਲਾਈ ਕਰਦੇ ਸੀ, ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਂਦਾ ਸੀ, ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ। ਇਹ ਜ਼ਿਕਰਯੋਗ ਇਹਦੇ 'ਚ ਹੈਗਾ ਕਿ ਇਹ ਬੰਦਾ ਜਿਹੜਾ ਇਹ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ ਦੋ ਸਾਲਾਂ ਤੋਂ। ਦੋ ਹਜ਼ਾਰ ਇੱਕੀ ਦਾ ਮੁਕੱਦਮਾ ਇਹ ਤੇ ਦਰਜ ਹੈ ਇੱਕ ਸੌ ਪੈਂਤੀ ਬਟਾ ਇੱਕੀ, ਜਿਹਦੇ ਵਿੱਚ ਅੱਠ ਸੌ ਪੰਜ ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ, ਜਿਹਦੇ ਵਿੱਚ ਪੀਓ ਹੈ। ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹ 'ਤੇ ਦਰਜ ਹੈ, ਉਹ ਵੀ ਕੁਰੂਕਸ਼ੇਤਰ ਦਾ ਹੀ ਹੈ, ਉਹ ਦੋ ਹਜ਼ਾਰ ਸੋਲਾਂ ਦਾ। ਸੋ ਇਹ ਤੀਜਾ ਮੁਕੱਦਮਾ ਇਹ ਤੇ ਦਰਜ ਹੋਇਆ। ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ ਸਾਢੇ ਤਿੰਨ ਕਿਲੋ ਸਮੈਕ ਦੀ ਰਿਕਵਰੀ ਹੋਈ ਹੈ ਤੇ ਸਾਢੇ ਛੇ ਲੱਖ ਡਰੱਗ ਮਨੀ ਰਿਕਵਰ ਹੋਈ ਹੈ ਇਹਦੇ ਵਿੱਚ। ਦੂਜਾ ਮੁਕੱਦਮਾ ਜਿਹੜਾ ਹੈਗਾ ਉਹ ਕੋਤਵਾਲੀ ਦਾ। ਇਹਦੇ 'ਚ ਪੁਰਾਣਾ ਇੱਕ ਤੇਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕਤਲ ਹੋਇਆ ਸੀ, ਉਹਦੇ 'ਚ ਇੱਕ ਮੁਲਜ਼ਮ ਸੀਗਾ ਲੋੜੀਂਦਾ, ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ। ਇੱਕ ਰਿਵਾਲਵਰ ਰਿਕਵਰ ਹੋਇਆ ਬੱਤੀ ਬੋਰ ਦਾ, ਨਾਲ ਚਾਰ ਜ਼ਿੰਦਾ ਕਾਰਤੂਸ ਨੇ, ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ, ਉਹਦੇ ਤੋਂ ਵੀ ਰਿਕਵਰ ਹੋਇਆ, ਨਾਲ ਦੋ ਜ਼ਿੰਦਾ ਕਾਰਤੂਸ ਨੇ। ਇਹ ਜਿਹੜਾ ਬੰਦਾ ਰਾਜਨ ਧਾਲੀਵਾਲ, ਇਹ ਤੇ ਟੋਟਲ ਨੌ ਮੁਕੱਦਮੇ ਦਰਜ ਨੇ ਪਹਿਲਾਂ।
ਕਰ ਤਾਂ ਰਿਹਾ, ਪਿੱਛੇ ਕਰ ਲਓ।
ਜਿਹੜਾ ਕਤਲ ਦਾ ਮੁਕੱਦਮਾ ਦੋ ਹਜ਼ਾਰ ਚੌਵੀ ਦਾ ਤੇਰਾਂ ਜੂਨ ਦਾ, ਜਿਹੜਾ ਤਾਰੀ ਮਰਡਰ ਕੇਸ ਹੈ, ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਆ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਕੀਤੀ ਗਈ ਹੈ। ਸੋ ਦੋਨੋਂ ਮੁਕੱਦਮੇ ਬੜੇ ਇੰਪੋਰਟੈਂਟ ਨੇ। ਇੱਕ ਤਾਂ ਆਲਮੋਸਟ ਅੱਠ ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ। ਦੂਜਾ, ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ, ਜਿਹਦੇ ਵਿੱਚ ਸਾਢੇ ਤਿੰਨ ਕਿਲੋ ਸਮੈਕ ਰਿਕਵਰ ਕੀਤੀ ਗਈ।
ਅ, ਸਰ, ਇਹ ਜਿਹੜਾ ਬੰਦਾ ਹੈਗਾ, ਇਸ ਦੇ ਨਾਲ ਹੋਰ ਵੀ ਹੈ ਸਮੈਕ ਵੇਚਣ ਵਾਲੇ ਦੇ ਨਾਲ, ਜਿਹੜੇ ਕਿ ਉਰੇ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਸੀ?
ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿਹਨੂੰ ਕਿਹਨੂੰ ਇਹ ਸਪਲਾਈ ਕਰਦਾ ਸੀ, ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਥਰੂ ਸਪਲਾਈ ਕਰਦਾ ਸੀ, because ਸਾਢੇ ਤਿੰਨ ਕਿਲੋ ਸਮੈਕ ਕਾਫੀ ਹੈਵੀ ਰਿਕਵਰੀ।
ਜੀ ਸਰ।
ਸੋ ਇਹਨੇ ਜ਼ਰੂਰ ਅੰਦਰ ਬੰਦੇ ਰੱਖੇ ਹੋਣਗੇ ਅੱਗੇ, ਜਿਹੜੇ ਅੱਗੇ ਸਪਲਾਈ ਕਰਦੇ ਆ, ਛੋਟੀ ਕੁਆਂਟੀਟੀ ਸਪਲਾਈ ਕਰਦੇ ਹੋਣਗੇ। ਸੋ ਉਹਨਾਂ ਸਾਰਿਆਂ ਤੇ ਐਕਸ਼ਨ ਲਵਾਂਗੇ, ਉਹ ਸਾਰੇ ਤਫਤੀਸ਼ 'ਚ।
ਸਰ, ਇਹ ਪਟਿਆਲਾ ਸਮੈਕ ਸਪਲਾਈ ਕਰਨੇ ਸਰ, ਇਹ ਸਮੈਕ ਸਪਲਾਈ ਕਰਨ ਵਾਸਤੇ ਆਇਆ ਸੀ ਪਟਿਆਲਾ ਜਾਂ ਇਹਨੇ ਅੱਗੇ ਜਾਣਾ ਸੀ, ਕਿਵੇਂ ਸੀ?
ਹਜੇ ਤੱਕ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ, ਇਹਦੀ ਮੂਵਮੈਂਟ ਬਾਰੇ ਸੀ। ਸੋ ਹਜੇ ਅਰੈਸਟ ਕੀਤਾ, ਅਰੈਸਟ ਕਰਕੇ ਰਿਮਾਂਡ ਲੈ ਕੇ ਤਫਤੀਸ਼ ਹੋਊਗੀ, ਫਿਰ ਕਲੀਅਰ ਹੋਊਗਾ ਸਰ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਫੋਨ ਆ ਰਿਹਾ ਇਹ 'ਚ।
ਮਾਰਕੀਟ ਵੈਲਿਊ ਕੀ
ਯਾ ਤੂੰ
ਜਿਹੜੀ ਹਜੇ ਤੱਕ ਸਾਨੂੰ ਪਤਾ ਲੱਗਾ ਹੈ ਕਿ ਇਹ ਪੰਜਾਬ ਤੋਂ ਬਾਹਰੋਂ ਕਿਧਰੋਂ ਲੈ ਕੇ ਆਇਆ ਸੀ। ਹਜੇ ਪਿਨ ਪੁਆਇੰਟ ਕਰਨਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਇਹਦੀ ਮੈਨੂਫੈਕਚਰਿੰਗ ਵਗੈਰਾ ਹੋ ਰਹੀ ਸੀ, ਉਹ ਸਾਰਾ ਕਲੀਅਰ ਕਰਾਂਗੇ।
ਸਰ, ਇਹ ਰਹਿਣ ਕਿੱਥੋਂ ਦਾ ਰਹਿਣ ਵਾਲਾ ਜੀ?
ਦੋ ਹਜ਼ਾਰ ਇੱਕੀ ਦਾ ਜੀ, ਉਸ ਤੋਂ ਬਾਅਦ ਲਗਾਤਾਰ ਇਹ ਇਸੇ ਟਰੈਂਡ ਵਿੱਚ ਸੀਗਾ।
ਦੋ ਹਜ਼ਾਰ ਇੱਕੀ ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰੂਕਸ਼ੇਤਰ ਦਾ ਹੈਗਾ, ਉਹਦੇ ਚ ਪੀਓ ਸੀਗਾ ਪਿਛਲੇ ਆਲਮੋਸਟ ਦੋ ਸਾਲ ਦਾ, ਦੋ ਢਾਈ ਸਾਲ ਦਾ।
ਕੋਈ ਮਾਰਕੀਟ ਵੈਲਿਊ ਦੱਸੋ ਕੋਈ?
ਨਹੀਂ, ਮਾਰਕੀਟ ਵੈਲਿਊ ਇਹਦੀ ਅਹ, ਕੋਈ ਇਹੋ ਜਿਹੀ ਡਿਸਾਈਡਡ ਨਹੀਂ ਹੈਗੀ, ਉਹ ਚੇਂਜ ਹੁੰਦੀ ਰਹਿੰਦੀ ਹੈ। ਸੋ ਮਾਰਕੀਟ ਵੈਲਿਊ ਇਹਦੀ ਨਹੀਂ ਅਸੀਂ ਡਿਵਲਜ ਕਰ ਸਕਦੇ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ।
ਸਰ, ਇਹ ਜਿਹੜਾ ਕਤਵਾਲੀ ਵਾਲੇ ਨੇ ਫੜਿਆ, ਸਰ, ਇਹ ਕਿਸੇ ਗੈਂਗ ਦੇ ਨਾਲ ਇਹਦਾ ਹੈ ਕੋਈ ਸੰਬੰਧ, ਜਿਹੜਾ ਮੁੰਡਾ ਅਸਲੇ ਸਮੇਤ ਫੜਿਆ?
ਮਤਲਬ ਇਹ
ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ, ਬਟ ਹਜੇ ਤੱਕ ਜਿਹੜਾ, ਕਿਉਂਕਿ ਤਾਰੀ ਮਰਡਰ ਕੇਸ 'ਚ ਸਾਡੇ ਕੋਲ ਆਲਮੋਸਟ ਪੰਦਰਾਂ ਸੋਲਾਂ ਬੰਦੇ ਸੀਗੇ ਜਿਹੜੇ ਨੋਮੀਨੇਟ ਹੋਏ ਸੀ।
ਜੀ।
ਸੋ ਹੋ ਸਕਦਾ ਇਹਨਾਂ ਨੇ ਮਿੱਥ ਕੇ ਕਿਸੇ ਗੈਂਗ ਦੇ ਬਿਹਾਫ ਤੇ ਕੰਮ ਕੀਤਾ ਹੋਵੇ। ਸੋ ਉਹ ਸਾਰਾ ਤਫਤੀਸ਼ 'ਚ ਕਲੀਅਰ ਹੋਊਗਾ।
ਸਰ, ਇਹ ਇੱਥੇ ਪਟਿਆਲੇ ਸਪਲਾਈ ਕਰਨ ਆਇਆ ਸੀ ਜਾਂ ਕਿਵੇਂ ਆਇਆ ਸੀ?
ਨਹੀਂ, ਜਿਵੇਂ ਮੈਂ ਦੱਸਿਆ ਜੀ, ਸਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀ ਕਿ ਇਹ ਇੱਧਰ ਜਾ ਰਿਹਾ ਤੇ ਇਹਦੇ ਕੋਲ ਡਰੱਗਸ ਹੈਗੇ, ਸਮੈਕ ਦੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਨਾਕਾਬੰਦੀ ਕਰੀਏ।
ਜੀ ਅੱਛਾ ਸਰ। ਜੀ।
ਸੋ ਉਹਦੇ 'ਚ ਇਹਦੀ ਰਿਕਵਰੀ ਹੋਈ ਹੈ। ਕਿਹਦੇ ਵਾਸਤੇ ਲੈ ਕੇ ਜਾ ਰਿਹਾ ਸੀ, ਟ੍ਰਾਂਜ਼ਿਟ ਸੀਗਾ, ਵੇਚਣਾ ਸੀ, ਉਹ ਸਾਰਾ ਕੁਝ ਬਾਅਦ ਚ ਕਲੀਅਰ ਹੋਊਗਾ।
ਠੀਕ ਹੈ।
ਵਾਂਟਡ ਜਿਹੜਾ ਅਰੈਸਟ ਕੀਤਾ, ਇਹਦਾ ਕੀਤਾ ਲਿਖਿਆ ਮਾਡਲਿੰਗ ਕਰਦਾ। ਮਾਡਲਿੰਗ ਮਤਲਬ ਕਿਸ ਇੰਡਸਟਰੀ 'ਚ ਕਰਦਾ ਸੀ ਔਰ ਕੀ ਇਹਨਾਂ ਦਾ ਰੀਜ਼ਨ?
ਨਹੀਂ, ਜਿਵੇਂ ਕੋਈ ਛੋਟੀਆਂ ਮੂਵੀਜ਼ ਵਗੈਰਾ ਹੋ ਗਈਆਂ, ਗਾਣੇ ਵਗੈਰਾ ਹੋ ਗਏ ਉਹਦੇ 'ਚ।
ਵੈਪਨ ਇਹ ਕਿਸੇ ਨੂੰ ਸਪਲਾਈ ਕਰਨਾ ਸੀ ਜਾਂ ਕੋਈ ਹੋਰ ਮੋਟਿਵ ਸੀ ਇਹਦਾ ਜੀ?
ਹਜੇ ਤੱਕ ਕਲੀਅਰ ਨਹੀਂ ਹੈ, ਬਟ ਹੋ ਸਕਦਾ ਕੋਈ ਵਾਰਦਾਤ ਕਰਨੀ ਹੋਵੇ, ਇਸ ਕਰਕੇ ਵੈਪਨ ਲੈ ਕੇ ਆਏ ਹੋ।